ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਪਨੀਰ ਤੇ ਸ਼ਿਮਲਾ ਮਿਰਚ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਬਿਲਕੁਲ ਹੀ ਅਲੱਗ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ, ਸ਼ਾਇਦ ਹੀ ਤੁਸੀਂ ਕਦੇ ਇਸ ਤਰੀਕੇ ਨਾਲ ਬਣਾਈ ਹੋਊਗੀ। ਇੱਕਦਮ ਕਰੀਮੀ ਜੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਸਮਝ ਆ ਸਕਣ। ਪਨੀਰ ਦੀ ਸਬਜ਼ੀ ਬਣਾਉਣ ਲਈ ਮੈਂ ਇੱਥੇ ਸੌ ਗ੍ਰਾਮ ਪਨੀਰ ਲਿਆ, ਇਹਨੂੰ ਕਿਊਬਸ ਵਿੱਚ ਕੱਟ ਕਰ ਲੈਣਾ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ। ਇਹਨੂੰ ਇਹਦੀ ਚੰਗੀ ਤਰ੍ਹਾਂ ਕੋਟਿੰਗ ਕਰ ਲਾਂਗੇ ਅਸੀਂ ਪਨੀਰ ਦੇ ਉੱਪਰ। ਚੰਗੀ ਤਰ੍ਹਾਂ ਕੋਟਿੰਗ ਕਰਨ ਤੋਂ ਬਾਅਦ ਇਹਨੂੰ ਦੋ ਮਿੰਟ ਲਈ ਅਸੀਂ ਰੱਖ ਦਾਂਗੇ। ਪੈਨ ਵਿੱਚ ਪਾਵਾਂਗੇ ਅਸੀਂ ਦੋ ਚਮਚ ਤੇਲ ਦੇ। ਇੱਧਰ ਗੈਸ ਦੇ ਉੱਪਰ ਮੈਂ ਇੱਕ ਪੈਨ ਰੱਖ ਲਿਆ, ਇਹਦੇ ਵਿੱਚ ਦੋ ਚਮਚ ਅਸੀਂ ਤੇਲ ਦੇ ਪਾਵਾਂਗੇ। ਤੁਸੀਂ ਸਰੋਂ ਦਾ ਵੀ ਲੈ ਸਕਦੇ ਹੋ ਜਾਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਇੱਥੇ ਮੈਂ ਇੱਕ ਸ਼ਿਮਲਾ ਮਿਰਚ ਤੇ ਦੋ ਪਿਆਜ਼ ਨੂੰ ਇੱਦਾਂ ਡਾਈਸ ਵਿੱਚ ਕੱਟ ਕੇ ਲਿਆ ਆ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ ਪਿਆਜ਼ਾਂ ਤੇ ਸ਼ਿਮਲਾ ਮਿਰਚ ਨੂੰ। ਤੁਸੀਂ ਆਪਣੇ ਹਿਸਾਬ ਨਾਲ ਸ਼ਿਮਲਾ ਮਿਰਚ ਤੇ ਪਿਆਜ਼ ਲੈ ਸਕਦੇ ਹੋ, ਵੱਧ ਘੱਟ ਲੈ ਸਕਦੇ ਹੋ। ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲਈ ਅਸੀਂ ਫਰਾਈ ਕਰ ਲਿਆ। ਦੇਖੋ ਇਸ ਤਰੀਕੇ ਨਾਲ ਇਹ ਟਰਾਂਸਪੇਰੈਂਟ ਹੋ ਚੁੱਕੇ ਆ, ਜ਼ਿਆਦਾ ਨਹੀਂ ਇਹਨਾਂ ਨੂੰ ਬਰਾਊਨ ਕਰਨਾ, ਬਾਹਰ ਕੱਢ ਲਾਂਗੇ। ਤੇ ਜਿਹੜੇ ਅਸੀਂ ਕਿਊਬਸ ਨੂੰ ਕੋਟਿੰਗ ਕਰਕੇ ਰੱਖਿਆ ਸੀ ਨਮਕ ਤੇ, ਉਹਨਾਂ ਨੂੰ ਅਸੀਂ ਥੋੜ੍ਹੀ ਜਿਹੀ ਦੇਰ ਫਰਾਈ ਕਰਨਾ ਹੈ। ਬਿਲਕੁਲ ਸਲੋ ਗੈਸ ਤੇ ਅਸੀਂ ਫਰਾਈ ਕਰਾਂਗੇ, ਜ਼ਿਆਦਾ ਹਾਈ ਫਲੇਮ ਤੇ ਫਰਾਈ ਨਹੀਂ ਕਰਨਾ ਇਹਨਾਂ ਨੂੰ। ਸਾਰੇ ਕਿਊਬਸ ਨੂੰ ਇਸ ਤਰੀਕੇ ਨਾਲ ਅਲੱਗ-ਅਲੱਗ ਪਾਉਣਾ ਹੈ, ਥੋੜ੍ਹੇ ਦੂਰ ਦੂਰੀ ਤੇ ਪਾ ਕੇ ਇਹਨੂੰ ਫਰਾਈ ਕਰਾਂਗੇ। ਸਿਰਫ ਦੋ ਮਿੰਟ ਲਈ ਅਸੀਂ ਫਰਾਈ ਕਰਾਂਗੇ ਇਹਨਾਂ ਨੂੰ। ਇਹ ਮੈਂ ਘਰ ਦਾ ਕੱਢਿਆ ਹੋਇਆ ਪਨੀਰ ਲਿਆ, ਤੁਸੀਂ ਰੈਡੀਮੇਡ ਵੀ ਲੈ ਸਕਦੇ ਹੋ ਬਾਜ਼ਾਰ ਦਾ। ਦੇਖੋ ਜਿਹੜਾ ਘਰ ਦਾ ਕੱਢਿਆ ਹੋਇਆ ਪਨੀਰ ਹੁੰਦਾ ਥੋੜ੍ਹਾ ਜਿਹਾ ਟੁੱਟਣਾ ਸ਼ੁਰੂ ਹੋ ਜਾਂਦਾ ਜੇ ਇਹਨੂੰ ਥੋੜ੍ਹਾ ਜ਼ਿਆਦਾ ਹਿਲਾਉਂਦੇ ਹਾਂ ਤਾਂ ਅਸੀਂ। ਬਸ ਇੰਨਾ ਕੁ ਅਸੀਂ ਇਹਨੂੰ ਫਰਾਈ ਕਰ ਲਾਂਗੇ, ਬਾਹਰ ਕੱਢ ਲਾਂਗੇ। ਕੜਾਹੀ ਵਿੱਚ ਪਾਵਾਂਗੇ ਦੋ ਚਮਚ ਤੇਲ ਦੇ, ਅੱਧਾ ਚਮਚ ਜੀਰਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਇੱਕ ਚਮਚ ਅਸੀਂ ਦਰਦਰਾ ਜਿਹਾ ਕੁੱਟਿਆ ਹੋਇਆ ਲਸਣ ਲਿੱਤਾ ਸੀ, ਤੁਸੀਂ ਇੱਥੇ ਲਸਣ ਤੇ ਅਦਰਕ ਲਿੱਤਾ ਸੀਗਾ, ਤੁਸੀਂ ਇਕੱਲਾ ਅਦਰਕ ਵੀ ਇਹਦੇ ਵਿੱਚ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਹੈ। ਦੋ ਪਿਆਜ਼ ਨੂੰ ਅਸੀਂ ਬਰੀਕ ਕੱਟ ਕੇ ਲਿਆ ਹੈ ਇਸ ਤਰੀਕੇ ਨਾਲ। ਅਸੀਂ ਪਿਆਜ਼ਾਂ ਨੂੰ ਚੋਪ ਕਰਕੇ ਨਹੀਂ ਪਾਉਣਾ ਮਿਕਸੀ ਵਿੱਚ ਨੂੰ, ਸਿਰਫ ਕਟਿੰਗ ਕਰਕੇ ਹੀ ਪਾਉਣਾ ਇੱਦਾਂ ਬਰੀਕ ਬਰੀਕ। ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਹਲਦੀ ਤੇ ਅੱਧਾ ਚਮਚ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਜਿਹੜੀ ਅਸੀਂ ਸਿਰਫ ਕਲਰ ਲਈ ਪਾ ਰਹੇ ਹਾਂ, ਜ਼ਿਆਦਾ ਤਿੱਖੀ ਨਹੀਂ ਹੁੰਦੀ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ। ਦੋ ਸੈਕਿੰਡ ਲਈ ਅਸੀਂ ਮਸਾਲਿਆਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ, ਲਗਾਤਾਰ ਚਲਾਉਂਦੇ ਹੋਏ ਭੁੰਨਣਾ ਆ ਜਦੋਂ ਤੱਕ ਇਹ ਤੇਲ ਨਾ ਛੱਡਣਾ ਸ਼ੁਰੂ ਕਰ ਦੇਣ। ਮਸਾਲੇ ਭੁੰਨ ਚੁੱਕੇ, ਇਹਦੇ ਵਿੱਚ ਪਾਵਾਂਗੇ ਦੋ ਦੋ ਚਮਚ ਅਸੀਂ ਬੇਸਣ ਦੇ। ਮੈਂ ਇੱਕ ਵੱਡਾ ਚਮਚ ਲਿਆ ਹੈ, ਤੁਸੀਂ ਦੋ ਛੋਟੇ ਚਮਚ ਵੀ ਇਹਦੇ ਵਿੱਚ ਪਾ ਸਕਦੇ ਹੋ। ਬੇਸਣ ਨੂੰ ਚੰਗੀ ਤਰ੍ਹਾਂ ਦੋ ਮਿੰਟ ਲਈ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਆ।
ਜਦੋਂ ਬੇਸਣ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਉਹ ਤੋਂ ਬਾਅਦ ਇਹਦੇ ਵਿੱਚ ਅਸੀਂ ਟਮਾਟਰ ਐਡ ਕਰਾਂਗੇ। ਦੋ ਟਮਾਟਰ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਨੂੰ ਅਸੀਂ ਮਿਕਸੀ ਵਿੱਚ ਨੂੰ ਬਿਲਕੁਲ ਬਰੀਕ ਪੀਸ ਕੇ ਲਿਆ ਆ। ਇਸ ਟਾਈਮ 'ਤੇ ਇਹਨੂੰ ਐਡ ਕਰ ਦਾਂਗੇ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਹੀ ਅਸੀਂ ਜਿਹੜੇ ਟਮਾਟਰ ਉਹ ਐਡ ਕਰਨੇ ਆ। ਟਮਾਟਰਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਆ। ਦੋ ਤਿੰਨ ਚਮਚ ਇਹਦੇ ਵਿੱਚ ਅਸੀਂ ਪਾਣੀ ਦੇ ਐਡ ਕਰਾਂਗੇ, ਕਿਉਂਕਿ ਪਾਣੀ ਪਾਉਣ ਨਾਲ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਫੁੱਲ ਜਾਂਦੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ। ਜਦੋਂ ਤੱਕ ਸਾਡਾ ਮਸਾਲਾ ਤੇਲ ਨਾ ਛੱਡਣਾ ਸ਼ੁਰੂ ਕਰ ਦੇਵੇ, ਉਦੋਂ ਤੱਕ ਇਹਨੂੰ ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ ਅਸੀਂ। ਦੇਖੋ, ਮਸਾਲੇ ਨੇ ਸਾਡੇ ਨੇ ਬਿਲਕੁਲ ਤੇਲ ਉੱਪਰ ਆ ਚੁੱਕਿਆ ਹੈ, ਤੇਲ ਛੱਡਣਾ ਸ਼ੁਰੂ ਕਰ ਦਿਆ ਆ। ਇਹ ਨਿਸ਼ਾਨੀ ਹੁੰਦੀ ਹੈ ਕਿ ਸਾਡਾ ਮਸਾਲਾ ਜਦ ਚੰਗੀ ਤਰ੍ਹਾਂ ਪੱਕ ਕੇ ਬਿਲਕੁਲ ਤਿਆਰ ਹੋ ਚੁੱਕਿਆ ਆ। ਤੁਸੀਂ ਦੇਖ ਸਕਦੇ ਹੋ, ਜੇ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਵਾ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਚੰਗੀ ਤਰ੍ਹਾਂ ਅਸੀਂ ਮਸਾਲੇ ਨੂੰ ਭੁੰਨ ਲਿਆ ਹੈ। ਇਸ ਟਾਈਮ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਅਸੀਂ ਮੈਂ ਮਲਾਈ ਲਈ ਹੈ, ਜਿਹੜਾ ਦੁੱਧ ਤੋਂ ਉਤਾਰ ਕੇ ਮਲਾਈ ਲੈਂਦੇ ਆ, ਉਹ ਐਡ ਕਰ ਦਾਂਗੇ, ਜਾਂ ਤੁਸੀਂ ਬਾਜ਼ਾਰ ਵਾਲੀ ਫਰੈਸ਼ ਕਰੀਮ ਹੁੰਦੀ ਹੈ ਉਹ ਵੀ ਤੁਸੀਂ ਲੈ ਸਕਦੇ ਹੋ। ਜਿਹੜੀ ਤੁਸੀਂ ਮਲਾਈ ਲੈਣੀ ਹੈ ਉਹ ਬਿਲਕੁਲ ਫਰੈਸ਼ ਹੋਵੇ, ਇੱਕ ਦੋ ਦਿਨ ਦੀ ਹੀ ਹੋਵੇ, ਜ਼ਿਆਦਾ ਪੁਰਾਣੀ ਨਾ ਹੋਵੇ। ਜੇ ਜ਼ਿਆਦਾ ਪੁਰਾਣੀ ਅਸੀਂ ਮਲਾਈ ਇਹਦੇ ਵਿੱਚ ਐਡ ਕਰਦੇ ਹਾਂ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਉਂਦਾ ਹੈਗਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਮਸਾਲੇ ਦੇ ਵਿੱਚ। ਮਲਾਈ ਪਾਉਣ ਤੋਂ ਬਾਅਦ ਅਸੀਂ ਜ਼ਿਆਦਾ ਸਬਜ਼ੀ ਨੂੰ ਨਹੀਂ ਪਕਾਉਣਾ, ਚਾਰ ਪੰਜ ਮਿੰਟ ਲਈ ਹੀ ਪਕਾਵਾਂਗੇ, ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਚਮਚ ਕਸੂਰੀ ਮੇਥੀ ਦਾ। ਕਸੂਰੀ ਮੇਥੀ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਹਲਵਾਈ ਹਰ ਇੱਕ ਸਬਜ਼ੀ ਵਿੱਚ ਜਿਹੜੀ ਕਸੂਰੀ ਮੇਥੀ ਜ਼ਰੂਰ ਪਾਉਂਦੇ ਆ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ ਜਦੋਂ ਅਸੀਂ ਕਸੂਰੀ ਮੇਥੀ ਪਾਉਂਦੇ ਹਾਂ ਇਹਦੇ ਵਿੱਚ। ਇਹਦੇ ਵਿੱਚ ਪਾਵਾਂਗੇ ਅਸੀਂ ਜਿਹੜੇ ਇਸ ਟਾਈਮ 'ਤੇ Simla ਮਿਰਚ ਤੇ ਪਿਆਜ਼ ਨੂੰ ਫਰਾਈ ਕਰਕੇ ਰੱਖਿਆ ਸੀ ਤੇ ਪਨੀਰ ਨੂੰ ਇਸ ਟਾਈਮ 'ਤੇ ਐਡ ਕਰ ਦਾਂਗੇ ਇਹਦੇ ਵਿੱਚ। ਇਹਨਾਂ ਨੂੰ ਹਲਕੇ ਜਿਹੇ ਹੱਥਾਂ ਨਾਲ ਅਸੀਂ ਮਿਕਸ ਕਰਨਾ ਤਾਂ ਕਿ ਜਿਹੜਾ ਸਾਡਾ ਪਨੀਰ ਹੈ ਉਹ ਟੁੱਟੇ ਨਾ ਟੁੱਟੇ ਨਾ ਬਿਲਕੁਲ ਵੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਤੇ ਥੋੜ੍ਹਾ ਜਿਹਾ ਅਸੀਂ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ। ਇਹ ਅਸੀਂ ਲਾਸਟ ਵਿੱਚ ਹੀ ਪਾਉਣਾ ਹੈ, ਪਹਿਲਾਂ ਨਹੀਂ ਅਸੀਂ ਨਮਕ ਪਾਇਆ ਸੀਗਾ, ਲਾਸਟ ਵਿੱਚ ਹੀ ਐਡ ਕੀਤਾ ਆ। ਦੇਖੋ, ਸਾਡੀ ਸਬਜ਼ੀ ਕਿੰਨੀ ਵਧੀਆ ਕਰੀਮੀ ਜਿਹੀ ਲੱਗ ਰਹੀ ਹੈ, ਕਿਉਂਕਿ ਬੇਸਣ ਪਾਉਣ ਨਾਲ ਜਿਹੜਾ ਹੈ ਇੱਕਦਮ ਜਿਹੜੀ ਗ੍ਰੇਵੀ ਆ ਉਹ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਦੋ ਮਿੰਟ ਲਈ ਇਹਨੂੰ ਢੱਕ ਕੇ ਪੱਕਣ ਦੇਵਾਂਗੇ ਬਿਲਕੁਲ ਸਲੋ ਗੈਸ 'ਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸਬਜ਼ੀ ਸ ਵਧੀਆ ਬਣ ਕੇ ਤਿਆਰ ਹੋਈ ਹੈ। ਲਾਸਟ ਵਿੱਚ ਅਸੀਂ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਬਿਲਕੁਲ ਹੀ ਇੱਕ ਸਿੰਪਲ ਘਰ ਦੇ ਮਸਾਲਿਆਂ ਨੇ ਅਸੀਂ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਪੂਰੀ ਨਾਲ, ਪਰੌਂਠੇ ਨਾਲ ਅਤੇ ਚੌਲਾਂ ਨਾਲ ਵੀ ਸਰਵ ਕਰ ਸਕਦੇ ਹੋ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹਨੂੰ ਅਸੀਂ ਹੁਣ ਸਰਵ ਕਰ ਲਾਂਗੇ। ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ। ਦੇਖੋ, ਸਾਡੀ ਸਬਜ਼ੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ।